ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਬੈਠ ਕਰਕੇ ਸਤਸੰਗਤ ਕਰ ਰਹੇ ਹੋ। ਵਡਭਾਗੀ ਹਰ ਸੰਗਤ ਪਾਵੇ, ਭਾਗਹੀਣ ਭਰਮ ਚੋਟਾਂ ਖਾਵੇ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਸਤਿਗੁਰਾਂ ਦਾ ਪਾਵਨ ਬਚਨ ਹੈ, ਬਿਨਾਂ ਭਾਗਾਂ ਤੋਂ ਇਹ ਸਤ ਸੰਗਤ ਮਿਲਦੀ ਨਹੀਂ। ਸੱਚ ਦੀ ਸੰਗਤ, ਜਿੱਥੇ ਕੇਵਲ ਤੇ ਕੇਵਲ ਗੁਰੂ ਦਾ ਸਿਮਰਨ ਹੁੰਦਾ ਹੋਵੇ, ਗੁਰੂ ਦਾ ਜਾਪ ਹੁੰਦਾ ਹੋਵੇ, ਗੁਰੂ ਦੇ ਗੁਣ ਗਾਇਨ ਕੀਤੇ ਜਾਂਦੇ ਹੋਣ, ਉਸ ਨੂੰ ਕਿਹਾ ਜਾਂਦਾ ਹੈ ਸਤਸੰਗਤ। ਸਤਿਗੁਰਾਂ ਨੇ ਸਤਸੰਗਤ ਦਾ ਦਰਜਾ ਦਿੱਤਾ ਹੈ, ਸਤਸੰਗਤ ਦਾ ਰੁਤਬਾ ਦਿੱਤਾ ਹੈ। ਤੇ ਇਸ ਸਤਸੰਗਤ ਵਿੱਚ ਬੈਠ ਕਰਕੇ ਪ੍ਰਾਨੀ ਜਿਤਨਾ ਸਮਾਂ ਬੈਠੇਗਾ, ਉਤਨਾ ਸਮਾਂ ਉਹਦਾ ਲੇਖੇ ਵਿੱਚ ਜੁੜ ਜਾਣਾ ਹੈ। ਪਰ ਜੁੜੇਗਾ ਤਾਂ ਜੇ ਮਨ ਬਿਰਤੀ ਨੂੰ ਇਕਾਗਰ ਕਰਕੇ ਉਹ ਬੈਠੇਗਾ, ਮਨ ਬਿਰਤੀਆਂ ਨੂੰ ਜੋੜ ਕੇ ਬੈਠੇਗਾ, ਮਨ ਤੇ ਚਿੱਤ ਨੂੰ ਗੁਰੂ ਦੇ ਚਰਨਾਂ ਦੇ ਵਿੱਚ ਜੋੜੇਗਾ। ਆਪਾਂ ਸਵੇਰੇ ਆ ਕੇ ਨਮਸਕਾਰ ਕਰਦੇ ਆ ਨਾ, ਜਦੋਂ ਵੀ ਗੁਰਦੁਆਰਾ ਸਾਹਿਬ ਆਈਏ, ਸਤਿਗੁਰਾਂ ਦੇ ਚਰਨਾਂ ਵਿੱਚ ਆਪਾਂ ਆ ਕੇ ਨਮਸਕਾਰ ਕਰਦੇ ਆ। ਤੇ ਨਮਸਕਾਰ ਕਰਦਿਆਂ ਹੋਇਆਂ ਗੁਰਮੁਖ ਪਿਆਰਿਓ, ਆਪਣਾ ਜਿਹੜਾ ਮਨ ਹੈ ਉਹ ਗੁਰੂ ਦੇ ਚਰਨਾਂ ਵਿੱਚ ਰੱਖਣਾ ਹੈ ਤੇ ਗੁਰੂ ਦੀ ਜਿਹੜੀ ਮੱਤ ਹੈ ਉਹ ਗ੍ਰਹਿਣ ਕਰਨੀ ਹੈ। ਮਨ ਜਿਹੜਾ ਗੁਰੂ ਨੂੰ ਅਰਪਣ ਕਰਨਾ ਹੈ, ਮਨ ਆਪਣੇ ਕੋਲ ਨਹੀਂ ਰੱਖਣਾ, ਆਪਣੇ ਮਨ ਦੀ ਮੱਤ ਨਹੀਂ ਕਰਨੀ, ਇੱਥੇ ਗੁਰਮਤਿ ਦੀ ਗੱਲ ਕਰਨੀ, ਗੁਰਮਤਿ ਦੀ ਗੱਲ ਸੁਣਨੀ ਹੈ। ਤੇ ਗੁਰਮਤਿ ਦੀ ਗੱਲ ਕਿੱਥੋਂ ਪ੍ਰਾਪਤ ਹੋਵੇਗੀ? ਗੁਰਮਤਿ ਦੀ ਗੱਲ ਉੱਥੋਂ ਪ੍ਰਾਪਤ ਹੋਵੇਗੀ ਜੇ ਅਸੀਂ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਸੁਮਤ ਲਈ ਹੋਵੇਗੀ, ਆਪਣਾ ਮਨ ਗੁਰੂ ਨੂੰ ਅਰਪਣ ਕਰ ਦਿੱਤਾ ਹੋਵੇਗਾ ਤੇ ਗੁਰੂ ਦੀ ਮੱਤ ਨੂੰ ਅਸੀਂ ਗ੍ਰਹਿਣ ਕੀਤਾ ਹੋਵੇਗਾ ਤੇ ਗੁਰੂ ਦੇ ਚਰਨਾਂ ਵਿੱਚ ਬੈਠ ਕਰਕੇ ਅਸੀਂ ਸਤ ਸੰਗਤ ਕਰਦੇ ਹੋਵਾਂਗੇ। ਜਿੱਥੇ ਅਸੀਂ ਗੁਰਬਾਣੀ ਦਾ ਸ਼ਬਦ ਸਰਵਣ ਕਰਾਂਗੇ, ਉਹਦੇ ਵਿਚਾਰ ਸਰਵਣ ਕਰਾਂਗੇ ਔਰ ਉਪਰੰਤ ਉਸ ਨੂੰ ਮੰਨਣ ਕਰਾਂਗੇ। ਸਭ ਤੋਂ ਵੱਡੀ ਗੱਲ ਹੈ ਸ਼ਬਦ ਸਰਵਣ ਕਰਨਾ, ਸ਼ਬਦ ਦੀ ਵਿਚਾਰ ਸਰਵਣ ਕਰਨੀ ਜਾਂ ਆਪ ਕਰਨੀ ਤੇ ਉਸ ਤੋਂ ਉਪਰੰਤ ਉਸ ਨੂੰ ਮੰਨਣ ਕਰਨਾ। ਅਸੀਂ ਫੇਰ ਸਤਸੰਗਤ ਵਿੱਚ ਪੂਰੇ ਹਾਂ। ਜੇ ਅਸੀਂ ਸਤਸੰਗਤ ਵਿੱਚ ਤਾਂ ਬੈਠੇ ਹਾਂ ਸਰੀਰ ਕਰਕੇ ਤੇ ਮਨ ਸਾਡਾ ਦੌੜ ਰਿਹਾ ਹੈ, ਤੇ ਉਹ ਗੁਰੂ ਪਿਆਰ ਵਾਲਿਓ, ਫਿਰ ਇੱਥੇ ਸਾਡਾ ਬੈਠਣਾ ਵੀ ਇੰਨਾ ਕੋਈ ਲਾਭਦਾਇਕ ਨਹੀਂ ਹੈ, ਇੰਨਾ ਕੋਈ ਲਾਭ ਵਾਲਾ ਨਹੀਂ ਹੋ ਸਕਦਾ। ਕਿਉਂਕਿ ਅਸੀਂ ਸਰੀਰ ਕਰਕੇ ਬੇਸ਼ੱਕ ਸਤਸੰਗਤ ਦੇ ਵਿੱਚ ਬੈਠੇ ਹਾਂ, ਪਰ ਅਸੀਂ ਮਨ ਕਰਕੇ ਗੁਰੂ ਤੋਂ ਟੁੱਟੇ ਹੋਏ ਹਾਂ।
ਮੱਤ ਤੇ ਅਸੀਂ ਆਪਣੀ ਵਰਤ ਰਹੇ ਹਾਂ, ਕਿਉਂਕਿ ਕਦੇ ਕੋਈ ਕਿਸੇ ਕਾਰੋਬਾਰ 'ਚ, ਕੋਈ ਕਿਸੇ ਰਿਸ਼ਤੇਦਾਰੀ 'ਚ ਮਨ ਨੂੰ ਲਈ ਤੁਰਿਆ ਫਿਰਦਾ ਹੈ, ਕੋਈ ਕਾਰੋਬਾਰ ਕਰਦਾ ਤੁਰਿਆ ਫਿਰਦਾ ਹੈ। ਇਸ ਕਰਕੇ ਜਿੰਨਾ ਚਿਰ ਵੀ ਅਸੀਂ ਨੇ ਬੈਠਣਾ ਹੈ, ਉਨਾ ਚਿਰ ਜਿਹੜਾ ਮਨ ਹੈ ਉਹ ਗੁਰੂ ਦੇ ਚਰਨਾਂ ਵਿੱਚ ਅਰਪਣ ਕਰ ਦੇਣਾ ਤੇ ਗੁਰੂ ਦੀ ਮੱਤ ਗ੍ਰਹਿਣ ਕਰਨੀ ਹੈ, ਗੁਰੂ ਦੀ ਸੁਮੱਤ ਲੈਣੀ ਹੈ, ਗੁਰੂ ਦਾ ਸ਼ਬਦ ਸਰਵਣ ਕਰਨਾ ਹੈ। ਇੱਥੇ ਕੋਈ ਨੇਤਰ ਬੰਦ ਕਰਨ ਲੱਗਿਆ ਮਨ ਨਹੀਂ ਗੁਰੂ ਨੂੰ ਦਿੱਤਾ ਜਾਂਦਾ ਕਿ ਅਸੀਂ ਨੇਤਰ ਮੁੰਦੇ ਹੋਏ ਨੇ ਤੇ ਗੁਰੂ ਦੀ ਗੱਲ ਸਰਵਣ ਕਰ ਰਹੇ ਹਾਂ। ਗੁਰਮੁਖ ਪਿਆਰਿਓ, ਨੇਤਰ ਭਾਵੇਂ ਖੁੱਲੇ ਨੇ, ਪਰ ਜਿਹੜੇ ਅੰਦਰ ਦਾ ਟਿਕਾਉ ਹੈ ਨਾ, ਉਹ ਬੜਾ ਜ਼ਰੂਰੀ ਹੈ। ਅੰਦਰ ਦਾ ਟਿਕਾਅ ਬਣਾ ਕੇ ਅਸੀਂ ਗੁਰੂ ਦੀ ਗੱਲ ਸਰਵਣ ਕਰਨੀ ਹੈ ਤੇ ਉਸ ਨੂੰ ਮੰਨਣ ਕਰਨਾ ਹੈ। ਕਈ ਐਸੇ ਨੇ ਜਿਹੜੇ ਗੁਰੂ ਦੀ ਗੱਲ ਸੁਣਦੇ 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 ਆਖਰਕਾਰ ਉਹ ਆਪਣੇ ਇਸ ਭਵ ਸਾਗਰ ਤੋਂ ਪਾਰ ਹੋ ਗਏ ਨੇ, ਗੁਰੂ ਦੀ ਗੱਲ ਸੁਣਦੇ ਸੁਣਦੇ, ਕਿਉਂਕਿ ਉਹਨਾਂ ਨੇ ਆਪਣੀ ਜਿਹੜੀ ਮੱਤ ਹੈ ਉਹ ਤਿਆਗ ਦਿੱਤੀ, ਗੁਰੂ ਦੀ ਮੱਤ ਗ੍ਰਹਿਣ ਕਰ ਲਈ। ਤੇ ਗੁਰੂ ਪਿਆਰ ਵਾਲਿਓ, ਗੁਰੂ ਉਸ ਪਰਮਾਤਮਾ ਦੇ ਨਾਲ ਜੋੜਦਾ ਹੈ, ਤੋੜਦਾ ਨਹੀਂ। ਇਹ ਸਾਡਾ ਜਿਹੜਾ ਸ਼ਬਦ ਹੈ ਨਾ, ਜਿਹੜਾ ਸਾਨੂੰ ਸ਼ਬਦ ਸਤਿਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਬਖਸ਼ਿਸ਼ ਕੀਤਾ ਹੈ, ਇਹ ਸ਼ਬਦ ਸਾਡਾ ਗੁਰੂ ਹੈ। ਤੇ ਸਾਨੂੰ ਗਿਆਨ ਕਿੱਥੋਂ ਪ੍ਰਾਪਤ ਹੁੰਦਾ ਹੈ? ਗਿਆਨ ਕਿੱਥੋਂ ਸਾਨੂੰ ਮਿਲਦਾ ਹੈ? ਗਿਆਨ ਸਾਨੂੰ ਮਿਲਦਾ ਹੈ ਸ਼ਬਦ ਦੇ ਵਿੱਚੋਂ। ਤੇ ਸ਼ਬਦ ਸਾਡਾ ਗੁਰੂ ਹੈ। ਸ਼ਬਦ ਗੁਰੂ ਸੁਰਤ ਧੁਨ ਚੇਲਾ। ਸ਼ਬਦ ਸਾਡਾ ਗੁਰੂ ਹੈ। ਅਸਲ ਗੁਰੂ ਉਹ ਹੈ ਜਿੱਥੋਂ ਸਾਨੂੰ ਗਿਆਨ ਮਿਲੇ। ਗਿਆਨ ਕਈ ਤਰ੍ਹਾਂ ਦਾ ਹੁੰਦਾ ਹੈ। ਇੱਕ ਆਪਣਾ ਦੁਨਿਆਵੀ ਕਾਰ ਵਿਹਾਰ ਚਲਾਉਣ ਵਾਸਤੇ ਗਿਆਨ ਹੈ, ਕੋਈ ਕਾਰੋਬਾਰ ਚਲਾਉਣ ਵਾਸਤੇ ਗਿਆਨ ਹੈ, ਉਹਦੇ ਵੀ ਗੁਰੂ ਅਲੱਗ-ਅਲੱਗ ਨੇ ਜਿਨ੍ਹਾਂ ਨੂੰ ਉਸਤਾਦ ਕਿਹਾ ਜਾਂਦਾ। ਪਰ ਗੁਰਮੁਖ ਪਿਆਰਿਓ, ਇਹ ਜਿਹੜੇ ਜੀਵਨ ਹੈ ਨਾ, ਇਹ ਜੀਵਨ ਨੂੰ ਸਫਲ ਬਣਾਉਣ ਵਾਸਤੇ ਸਾਨੂੰ ਗੁਰੂ ਹੈ ਜਿਹੜਾ ਉਹ ਸ਼ਬਦ ਹੈ। ਇੱਥੇ ਸਾਨੂੰ ਸ਼ਬਦ ਗੁਰੂ ਦੇ ਨਾਲ ਜੁੜਨਾ ਹੈ ਤੇ ਸ਼ਬਦ ਗੁਰੂ ਨੂੰ ਅਸੀਂ ਮੰਨਣਾ ਹੈ। ਜੇ ਅਸੀਂ ਸ਼ਬਦ ਗੁਰੂ ਨੂੰ ਮੰਨਾਂਗੇ ਨਾ, ਤੇ ਭਵਸਾਗਰ ਤੋਂ ਪਾਰ ਹੋ ਜਾਵਾਂਗੇ। ਤੇ ਗੁਰੂ ਤੋਂ ਬਿਨਾਂ ਇਹ ਸਾਰੇ ਸੰਸਾਰ ਦੇ ਵਿੱਚ ਹਨੇਰਾ ਹੈ, ਚਾਨਣ ਨਹੀਂ।
ਸਤਿਗੁਰੂ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਬਚਨ ਕਰਦੇ ਨੇ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੈ। ਗੁਰੂ ਤੋਂ ਬਿਨਾ ਸਾਡੇ ਆਤਮਿਕ ਜੀਵਨ ਦਾ ਘੋਰ ਹਨੇਰਾ ਹੈ, ਚਾਨਣ ਨਹੀਂ ਹੈ। ਜੇ 100 ਚੰਦਾ ਉਗਵਹਿ, ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਵੇਖੋ ਕਿੱਡੀ ਵੱਡੀ ਸਾਨੂੰ ਸਿੱਖਿਆ ਦਿੱਤੀ ਹੈ ਪਾਤਸ਼ਾਹ ਨੇ ਕਿ ਜੇ ਸੈਂਕੜੇ ਚੰਦਰਮਾ ਚੜ੍ਹ ਜਾਣ, ਹਜ਼ਾਰਾਂ ਹੀ ਸੂਰਜ ਚੜ੍ਹ ਜਾਣ, ਇਹ ਦੁਨੀਆ ਦੇ ਉੱਤੇ ਅੱਖਾਂ ਨਾਲ ਵੇਖਣ ਵਾਲੀ ਰੋਸ਼ਨੀ ਤੇ ਸਾਨੂੰ ਦਿਸੇਗੀ, ਪਰ ਸਾਡੇ ਜਿਹੜਾ ਆਤਮਿਕ ਜੀਵਨ ਹੈ ਉਹ ਘੁੱਪ ਹਨੇਰੇ ਦੇ ਵਿੱਚ ਹੈ, ਉਹ ਨਹੀਂ ਚਾਨਣ ਚ। ਉਹਦਾ ਚਾਨਣ ਕਿੱਥੋਂ ਮਿਲਣਾ ਹੈ? ਉਹਦਾ ਚਾਨਣ ਮਿਲਣਾ ਹੈ ਗੁਰੂ ਦੇ ਸ਼ਬਦ ਦੇ ਵਿੱਚੋਂ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਗੁਰੂ ਤੋਂ ਬਿਨਾਂ ਘੁੱਪ ਹਨੇਰਾ ਹੈ, ਦਿਸਦਾ ਨਹੀਂ ਹੈ ਕੁਛ, ਕਿਉਂਕਿ ਗਿਆਨ ਦੀ ਗੱਲ ਸਾਡੇ ਅੰਦਰ ਪੈਂਦੀ ਨਹੀਂ, ਗਿਆਨ ਸਾਨੂੰ ਕਿਤੋਂ ਪ੍ਰਾਪਤ ਨਹੀਂ ਹੁੰਦਾ। ਤੇ ਗਿਆਨ ਕਿੱਥੋਂ ਮਿਲਣਾ? ਗਿਆਨ ਮਿਲਣਾ ਗੁਰੂ ਤੋਂ। ਗੁਰੂ ਕੌਣ ਹੈ? ਗੁਰੂ ਸਾਡਾ ਸ਼ਬਦ ਹੈ। ਅਸੀਂ ਸ਼ਬਦ ਦੀ ਕਮਾਈ ਕਰਨੀ ਹੈ ਗੁਰਮੁਖ ਪਿਆਰਿਓ। ਕਮਾਈਆਂ ਕਰਦੇ ਹਾਂ, ਸਾਰੀ ਦੁਨੀਆ ਕਰਦੀ ਹੈ, ਆਪਣਾ ਪਰਿਵਾਰ ਪਾਲਣ ਵਾਸਤੇ ਵੀ ਆਪਾਂ ਕਮਾਈ ਕਰਦੇ ਹਾਂ। ਔਰ ਜਿਹੜੀ ਅਸਲ ਕਮਾਈ, ਜਿਸ ਕਮਾਈ ਵਾਸਤੇ ਤੈਨੂੰ ਮਾਨਸ ਜਨਮ ਪ੍ਰਾਪਤ ਹੋਇਆ ਨਾ, ਉਹ ਕਮਾਈ ਨਹੀਂ ਤੂੰ ਕਰਦਾ। ਉਹ ਕੋਈ ਵਿਰਲਾ ਜਨ ਹੈ ਜਿਹੜਾ ਉਹ ਕਮਾਈ ਕਰਦਾ ਹੈ, ਜਿਹੜਾ ਇਹ ਸਮਝਦਾ ਹੈ।